ਸੁੱਚਾ ਸੂਰਮਾ। lala lala ho gai, ਖਾੜਾ ਗਿਆ ਹੱਲ ਸੀ। ਘਰੋ ਘਰੀ ਤੋਰ ਤੇ ਸੁੱਚਾ ਤੇ ਮੱਲ ਸੀ। ਵਿੱਚ ਪੈ ਗਏ ਬੰਦੇ ਕੁਝ ਜ਼ਿੰਮੇਵਾਰ ਸੀ। ਸ਼ੁਰੂ ਹੋ ਗਈ ਫੇਰ ਤੋਂ ਦੁੱਲੇ ਦੀ ਵਾਰ ਸੀ। ਯਾਰ ਇਕੱਠੇ ਹੋ ਗਏ ਸੀ ਘੁੱਕਰ ਮੱਲ ਦੇ, ਤਿੱਖੇ ਕਰੀ ਫਿਰਦੇ ਗੰਡਾਸੇ ਕੱਲ੍ਹ ਦੇ। ਕਹਿੰਦੇ ਮੱਲਾ ਸੁੱਚੇ ਦੇ ਕਰਾਂਗੇ ਡੱਕਰੇ, ਦਾਰੂ ਪੀ ਕੇ ਬੀਹੀ 'ਚ ਬੁਲਾਉਂਦੇ ਬੱਕਰੇ। ਮੁੱਛ ਫੁੱਟ ਮੁੰਡੇ ਹੋ ਗਏ ਦੋ ਦੋ ਹਾੜੇ 'ਚ, ਚੋਬਰਾਂ ਦੀ ਢਾਣੀ ਫੇਰ ਆ ਗਈ ਖਾੜੇ 'ਚ। ਦੂਜੇ ਪਾਸੇ ਸੁੱਚੇ ਸੂਰਮੇ ਦਲੇਰ ਨੇ, ਇੱਕੋ ਸਾਹ 'ਚ ਅਧੀਆ ਮੁਕਾਤਾ ਸ਼ੇਰ ਨੇ। ਚੱਕ ਲਈ ਬੰਦੂਕ ਸੂਰਮੇ ਨੇ ਹਾਰ ਕੇ, ਤੁਰ ਪਿਆ ਖੇਸ ਦੀ ਬੁੱਕਲ ਮਾਰ ਕੇ। ਪੁੱਜ ਗਿਆ ਉੱਥੇ ਜਿੱਥੇ ਲੱਗਾ ਗਾਉਣ ਸੀ, ਭਾਗ ਤੇ ਘੁੱਕਰ ਖਾੜੇ ਵਿੱਚ ਭੌਣ ਜੀ। ਸੁੱਚੇ ਨੇ ਗਵੰਤਰੀ ਨੂੰ ਦਿੱਤਾ ਨੋਟ ਸੀ, ਮੱਲ ਨੇ ਕਸੂਤੇ ਮੌਕੇ ਮਾਰੀ ਚੋਟ ਸੀ। ਸਈਆਂ ਨਾਲ ਬੀਰੋ ਲੈ ਕੇ ਲੰਘੀ ਪਾਣੀ ਨੂੰ, ਡਾਂਗ ਨਾ ਵਸਾਊਂ ਘਰ ਬੀਰੋ ਰਾਣੀ ਨੂੰ। ਹੈ ਤਾਂ ਕੋਈ ਆਵੇ ਸਾਹਮਣੇ ਮੈਦਾਨ 'ਚ, ਮਾਂ ਨੇ ਜੇ ਕੋਈ ਪੁੱਤ ਜੰਮਿਆ ਜਹਾਨ 'ਚ। ਸੁਣ ਕੇ ਇਹ ਅੱਗ ਲੱਗ ਗਈ ਸਰੀਰ ਨੂੰ, ਚੜ੍ਹ ਗਿਆ ਕ੍ਰੋਧ ਸੁੱਚੇ ਸੂਰਵੀਰ ਨੂੰ। ਗੁੱਸੇ 'ਚ ਵਗਾਹ ਕੇ ਪਰਾਂ ਖੇਸ ਮਾਰਿਆ, ਸੂਰਮੇ ਨੇ ਫੇਰ ਮੱਲ ਨੂੰ ਵੰਗਾਰਿਆ। ਹੋ ਜਾ ਹੁਣ ਜਿਹੋ ਜਿਹਾ ਹੋਣਾ ਮੱਲਾ ਓਏ, ਪਿੱਛੋਂ ਤੂੰ ਨਰੈਣੇ ਨੂੰ ਤਕਾ ਲਿਆ ਕੱਲਾ ਓਏ। ਚੰਗੀ ਪੱਗ ਵੱਟੀਆਂ ਦੀ ਪਾ ਲਈ ਲੱਜ ਤੂੰ, ਬਚ ਕੇ ਨਹੀਂ ਜਾਂਦਾ ਮੇਰੇ ਹੱਥੋਂ ਅੱਜ ਤੂੰ। ਦੱਬ ਦਿੱਤਾ ਘੋੜਾ ਤੇ ਧਮਾਕਾ ਪੈ ਗਿਆ, lala lala ਹੋ ਗਈ, ਖਾੜਾ ਵਿੱਚੇ ਰਹਿ ਗਿਆ। ਖਿੰਡ ਗਏ ਸਰੋਤੇ, ਮੱਚੀ ਹਾਹਾਕਾਰ ਸੀ, ਭੱਜ ਚੱਲੇ ਜਿੰਨੇ ਘੁੱਕਰ ਦੇ ਯਾਰ ਸੀ। ਫੇਰ ਰਹੀ ਕਿਸੇ ਨੂੰ ਕਿਸੇ ਦੀ ਸਿਆਣ ਨਾ, ਸੁੱਚਾ ਕਹਿੰਦਾ ਭੱਜਿਆਂ ਨੂੰ ਦਿੰਦਾ ਜਾਣ ਨਾ। ਪਹਿਲੀ ਗੋਲੀ ਮਾਰੀ ਘੁੱਕਰ ਦੇ ਪੱਟ 'ਚ, ਗੇੜਾ ਖਾ ਕੇ ਡਿੱਗ ਪਿਆ ਜ਼ਮੀਨ ਤੇ ਝੱਟ 'ਚ। ਘੁੱਕਰ ਦੀ ਹਿੱਕ ਉੱਤੇ ਪੈਰ ਧਰ ਕੇ ਸੁੱਚਾ ਕਹਿੰਦਾ ਯਾਰੋ ਅੱਖਾਂ ਲਾਲ ਕਰਕੇ, ਦੱਸ ਮੱਲਾ ਕਿੱਥੇ ਨੇ ਹਮੈਤੀ ਤੇਰੇ ਓਏ, ਉਹ ਵੀ ਆ ਕੇ ਦੇਖ ਲੈਣ ਹੱਥ ਮੇਰੇ ਓਏ। ਜਾਨ ਵੀ ਦੇ ਸੁੱਚਿਆ ਘੁੱਕਰ ਕੂਕਦਾ, ਇੰਨੇ ਵਿੱਚ ਘੋੜਾ ਦੱਬਤਾ ਬੰਦੂਕ ਦਾ। ਮੱਲ ਦਾ ਜਹਾਨ ਚੋਂ ਮੁਕਾਤਾ ਸੀਰ ਸੀ। ਮੱਲ ਦਾ ਜਹਾਨ ਚੋਂ ਮੁਕਾਤਾ ਸੀਰ ਸੀ ਤੇ ਪਲਾਂ ਵਿੱਚ ਠੰਡਾ ਹੋ ਗਿਆ ਸਰੀਰ ਸੀ। ਭਾਗ ਲੈ ਕੇ ਕੰਧ ਦੇ ਖੜ੍ਹਾ ਸੀ ਓਹਲੇ ਨੂੰ, ਮਾਨ ਜੱਟ ਪਿੱਛੇ ਤੋਰਤਾ ਵਿਚੋਲੇ ਨੂੰ। ਪੰਜ ਸੱਤ ਫੇਰ ਫੋਕੇ ਕੀਤੇ ਫੈਰ ਸੀ, ਸਾਰੇ ਪਿੰਡ ਵਿੱਚ ਵਰਤਾਤਾ ਕਹਿਰ ਸੀ। ਦੋਵੇਂ ਲਾਸ਼ਾਂ ਪਈਆਂ ਸੱਥ 'ਚ ਖਿਲਾਰੀਆਂ, ਦਿਨ ਖੜ੍ਹੇ ਬੰਦ ਹੋ ਗਏ ਬੂਹੇ ਬਾਰੀਆਂ। ਗਲੀਆਂ ਦੇ ਵਿੱਚ ਸੀ ਸੰਨਾਟਾ ਛਾ ਗਿਆ, ਹੋਇਆ ਕਹਿਰਵਾਨ ਜੱਟ ਘਰੇ ਆ ਗਿਆ। ਬੀਰੋ ਬੈਠੀ ਚੁੱਲ੍ਹੇ ਤੇ ਪਕਾਵੇ ਰੋਟੀਆਂ, ਸੁੱਚਾ ਕਹਿੰਦਾ ਤੈਨੂੰ ਵੀ ਚੁੰਘਾਉਣਾ ਝੋਟੀਆਂ। ਐਵੇਂ ਰਹੀ ਭੁੱਲੀ ਕੁੱਕਰ ਦੀ ਘੂਕ 'ਚ, ਕਾਰਤੂਸ ਪਾ ਲਏ ਸੁੱਚੇ ਨੇ ਬੰਦੂਕ 'ਚ। ਕਹਿੰਦਾ ਹੁਣ ਗੱਲੋਂ ਨਾ ਮੁੱਕਰ ਭਾਬੀਏ, ਸੁੱਤਾ ਪਿਆ ਸੱਥ 'ਚ ਕੁੱਕਰ ਭਾਬੀਏ। ਪਾ ਲਾ ਗਹਿਣੇ ਹੋ ਜਾ ਹੁਣ ਤੂੰ ਵੀ ਤਿਆਰ ਨੀ, ਵੱਡੀਏ ਮਜਾਜਣੇ ਉਡੀਕੇ ਯਾਰ ਨੀ। ਬੀਰੋ ਕਹਿੰਦੀ ਸੁੱਚੇ ਨੂੰ ਵਰਜ ਨੈਣਿਆ, ਪੱਟ ਦੂਗਾ ਘਰ ਤੇਰਾ ਟੁੱਟ ਪੈਣਿਆ। ਸੁੱਚਾ ਸਿਉਂ ਨੇ ਵੱਟ ਮਾਰਿਆ ਸਹਾਰ ਕੇ, ਚੌਂਕੇ ਉੱਤੇ ਡਿੱਗ ਪਈ ਚੰਘਾੜ ਮਾਰ ਕੇ। ਹਿੱਕ ਉੱਤੇ ਗੋਡਾ ਰਗਾਂ ਤੇ ਬੰਦੂਕ ਸੀ, ਦਾਗ ਦਿੱਤਾ ਘੋੜਾ ਤੇ ਸੁਣੀ ਨਾ ਕੂਕ ਸੀ। ਮਾਨ ਜੱਟ ਘੋੜੀ ਤੇ ਸਵਾਰ ਹੋ ਗਿਆ, ਸੁੱਚਾ ਸਿੰਘ ਸੂਰਮਾ ਫਰਾਰ ਹੋ ਗਿਆ। ਸੁੱਚਾ ਸਿੰਘ ਸੂਰਮਾ ਫਰਾਰ ਹੋ ਗਿਆ।